ਸਗਲ ਦਵਾਰ ਕੋ ਛਾਡ ਕੇ ਗਹਿਓ ਤੁਹਾਰੋ ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਸਗਲ ਦਵਾਰ ਕੋ ਛਾਡ ਕੇ ਗਹਿਓ ਤੁਹਾਰੋ ਦਵਾਰ। ਬਾਹੇ ਗਏ ਕੀ ਗੋਬਿੰਦ ਦਾਸ ਤੁਹਾਰ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਪਾਧਰੀ ਛੰਦ। ਇਹ ਭਾਂਤ ਪੂਰਬ ਪਟਨ ਉਪਟ, ਖੰਡੇ ਅਖੰਡ ਕਟੇ ਅਕਟ। ਇਹ ਭਾਂਤ ਪੂਰਬ ਪਟਨ ਉਪਟ, ਖੰਡੇ ਅਖੰਡ ਕਟੇ ਅਕਟ। ਫਟੇ ਅਫਟ ਖੰਡੇ ਅਖੰਡ, ਬੱਜੇ ਨਿਸ਼ਾਨ ਮਚਿਓ ਘਮੰਡ। ਜੋਰੇ ਸੋ ਜੰਗ ਜੋਧਾ ਜੁਝਾਰ, ਜੋ ਤਜੇ ਬਾਣ ਗੱਜਤ ਲੁਝਾਰ। ਭਜੰਤ ਭੀਰ ਪਹਰੰਤ ਭਾਏ, ਭਬਕੰਤ ਘਾਇ ਡਿੱਗੇ ਅਘਾਏ। ਸਾਜੰਤ ਸਾਜ ਬਾਜਤ ਤੁਫੰਗ, ਨਚੰਤ ਭੂਤ ਭੈ ਧਰ ਸੁਰੰਗ। ਬਵਕੰਤ ਬਿਤਾਲ ਕਹਕੰਤ ਕਾਲ, ਡਮਕੰਤ ਡੌਰ ਮੁਕਤੰਤ ਜਵਾਲ। ਬਾਜੰਤ ਭੀਰ ਤਜ ਬੀਰ ਖੇਤ, ਨਾਚੰਤ ਭੂਤ ਬੈਤਾਲ ਪ੍ਰੇਤ। ਕ੍ਰੀੜੰਤ ਈਸ ਪੋਵੰਤ ਕਪਾਲ, ਨਿਰਖੰਤ ਬੀਰ ਛਕ ਬਰਤ ਬਾਲ। ਧਾਵੰਤ ਬੀਰ ਬਾਹੰਤ ਘਾਵ, ਨਾਚੰਤ ਭੂਤ ਗਾਵੰਤ ਚਾਵ। ਡਮਕੰਤ ਡੌਰ ਨਾਚੰਤ ਈਸ, ਰੀਝੰਤ ਹਿਮਦਰ ਪੋਵੰਤ ਸੀਸ। ਗੰਧਰਵ ਸਿੱਧ ਚਾਰਣ ਪ੍ਰਸਿੱਧ, ਕਥੰਤ ਕਾਵ ਸੋਭੰਤ ਸਿੱਧ। ਗਾਵੰਤ ਬੀਨ ਬੀਨਾ ਬਜੰਤ, ਰੀਝੰਤ ਦੇਵ ਮੁਨ ਮਨ ਡੋਲੰਤ।
ਗੁੰਜੰਤ ਗਜੇਂਦਰ ਹੈਵਰ ਅਸੰਖ। ਬੁੱਲਤ ਸੁਬਾਹ ਮਾਰੂ ਬਜੰਤ। ਉਠੰਤ ਨਾਦ ਪੂਰਤ ਦਿਸਾਨ। ਡੋਲਤ ਮਹੇਂਦਰ ਮਹਿਧਰ ਮਹਾਨ। ਖੁਲੰਤ ਖੇਤ ਖੂਨੀ ਖਤੰਗ। ਛੁਟੰਤ ਬਾਣ ਜੁਟੇ ਨਿਸੰਗ। ਭੇਦੰਤ ਮਰਮ ਜੁਝਤ ਸੁਬਾਹ। ਘੁਮੰਤ ਗੈਣ ਅਛਰ ਉਛਾਹ। ਸਰਖੰਤ ਸੇਲ ਬਰਖੰਤ ਬਾਣ। ਹਰਖੰਤ ਹੂਰ ਪਰਖੰਤ ਜੁਆਨ। ਬਾਜੰਤ ਢੋਲ ਡੌਰੂ ਕਰਾਲ। ਨਾਚੰਤ ਭੂਤ ਭੈਰੋ ਕਪਾਲ। ਹਰੜੰਤ ਹੱਥ ਖਰੜੰਤ ਖੋਲ। ਟਿਰੜੰਤ ਟੀਕ ਝਿਰੜੰਤ ਝੋਲ। ਦਰੜੰਤ ਦੀਹ ਦਾਨੋ ਦੁਰੰਤ। ਹਰੜੰਤ ਹਾਸ ਹਸਤ ਮਹੰਤ। ਹਰੜੰਤ ਹੱਥ ਖਰੜੰਤ ਖੋਲ। ਟਿਰੜੰਤ ਟੀਕ ਝਿਰੜੰਤ ਝੋਲ। ਦਰੜੰਤ ਦੀਹ ਦਾਨੋ ਦੁਰੰਤ। ਹਰੜੰਤ ਹਾਸ ਹਸਤ ਮਹੰਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰਾ ਗਜਾਵੇ, ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ, ਗੁਰਬਾਰ ਅਕਾਲ, ਦੇਗ ਤੇਗ ਫਤਿਹ। ਗੁਰੂ ਪੰਥ ਖਾਲਸੇ ਦੀ ਦਿਨੋਂ ਦਿਨ ਚੜ੍ਹਦੀ ਕਲਾ ਰਖਣੀ ਸੱਚੇ ਪਾਤਸ਼ਾਹ ਜੀ ਮਹਾਰਾਜ।